ਮੈਂ PargatjitSandhu ਹਾਜ਼ਰ ਹਾਂ ਤੁਹਾਡੇ ਨਾਲ ਇੱਕ ਵਾਰੀ ਫੇਰ। ਆਪਾਂ ਨਾ ਅੱਜ ਗੱਲ ਕਰਾਂਗੇ Diljit Dosanjh ਅਤੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਜਿਹੜੀ ਪਿਛਲੇ ਹਫ਼ਤੇ ਇੱਕ ਮੁਲਾਕਾਤ ਹੋਈ ਸੀ, ਉਹਦੇ ਬਾਰੇ। ਮੁਲਾਕਾਤ ਕਾਹਦੀ ਹੋਈ? ਕਹਿ ਲਵੋ ਕਿ ਜਿਹੜੇ ਭਗਤ ਸੀਗੇ ਉਹਨਾਂ ਦੇ ਜਜ਼ਬਾਤਾਂ ਉੱਤੇ ਬੁਲਡੋਜ਼ਰ ਚੱਲ ਗਿਆ। ਉਹ ਭਗਤ ਭਾਵੇਂ Diljit ਦੇ ਹੋਣ ਜਾਂ ਫਿਰ ਮੋਦੀ ਭਗਤ ਹੋਣ, ਅੱਗ ਦੋਵੇਂ ਪਾਸੇ ਇੱਕੋ ਜਿਹੀ ਲੱਗੀ। ਦੋਵਾਂ ਧਿਰਾਂ ਦੇ ਹਲਕ ਵਿੱਚੋਂ ਜਿਹੜਾ ਖਾਣਾ ਤੱਕ ਥੱਲੇ ਨਹੀਂ ਸੀ ਉਤਰ ਰਿਹਾ। ਹਾਲਾਤ ਵੇਖਣ ਵਾਲੇ ਸੀ ਇਹਨਾਂ ਦੇ। ਪਹਿਲਾਂ ਆਪਾਂ ਗੱਲ ਕਰਦੇ ਮੋਦੀ ਭਗਤਾਂ ਦੀ, ਜਿਨ੍ਹਾਂ ਦੀ ਆਦਤ ਆ ਵੀ ਜਿਹੜਾ ਵੀ ਬੰਦਾ ਬੀਜੇਪੀ ਜਾਂ ਮੋਦੀ ਸਰਕਾਰ ਤੇ ਸਵਾਲ ਕਰੇ, ਇਹ ਉਸੇ ਟਾਈਮ ਉਸ ਨੂੰ ਐਂਟੀ ਨੈਸ਼ਨਲ ਅਤੇ ਪਾਕਿਸਤਾਨ ਦਾ ਹਮਦਰਦ ਜਿਹੜਾ ਗਰਦਾਨ ਦਿੰਦੇ ਨੇ। ਮਤਲਬ ਕਿ ਭਗਤਾਂ ਦੀ ਨਜ਼ਰ ਵਿੱਚ ਬੀਜੇਪੀ ਹੀ ਭਾਰਤ ਏ ਤੇ ਭਾਰਤ ਦਾ ਮਤਲਬ ਵੀ ਇਹਨਾਂ ਲਈ ਬੀਜੇਪੀ ਆ ਜਾਂ ਮੋਦੀ ਕਹਿ ਲਓ। ਪਿਛਲੇ ਸਾਲ ਜਦੋਂ Diljit Dosanjh ਦੁਨੀਆ ਭਰ ਵਿੱਚ ਕੰਸਰਟ ਕਰ ਰਿਹਾ ਸੀ ਆਪਦੇ, ਸਾਰਿਆਂ ਨੂੰ ਪਤਾ ਵੀ ਕਿੰਨਾ ਕਿੰਨਾ ਰਸ਼ ਹੁੰਦਾ ਸੀ ਉੱਥੇ। ਉਹਨਾਂ ਵਿੱਚੋਂ ਇੱਕ ਯੂਕੇ ਕੰਸਰਟ ਹੋਇਆ ਸੀ, ਜਿਸ ਵਿੱਚ Diljit ਨੇ ਆਪਣੀ ਸਟੇਜ ਤੇ ਜਿਹੜੀ ਇੱਕ ਪਾਕਿਸਤਾਨੀ ਅਦਾਕਾਰਾ ਹੈਗੀ ਆ ਹਾਨੀਆ ਆਮਿਰ, ਉਸ ਨੂੰ ਸਟੇਜ ਤੇ ਬੁਲਾਇਆ ਸੀ। ਤੇ ਇਹ ਜਿਸ ਤਰ੍ਹਾਂ ਆਰਟਿਸਟਾਂ ਨੂੰ ਸਟੇਜ ਤੇ ਬੁਲਾਉਂਦੇ ਨੇ, ਸਾਰਾ ਕੁਝ ਪ੍ਰੀ ਪਲਾਨ ਹੁੰਦਾ, ਜੋ ਪੀਆਰ ਟੀਮ ਦੁਆਰਾ ਸਕ੍ਰਿਪਟ ਕੀਤਾ ਜਾਂਦਾ, ਸਟੇਜ ਤੇ ਕਿਸ ਨੂੰ ਬੁਲਾਉਣਾ, ਕਦੋਂ ਬੁਲਾਉਣਾ। ਇਹ ਕੋਈ ਐਕਸੀਡੈਂਟਲੀ ਨਹੀਂ ਹੁੰਦਾ ਕਿ ਹਾਨੀਆ ਆਮਿਰ ਉੱਥੇ Diljit ਦਾ ਇੱਕ ਦਰਸ਼ਕ ਵਾਂਗ ਸ਼ੋਅ ਵੇਖਣ ਗਈ ਸੀ ਤਾਂ ਉਹ Diljit Dosanjh ਦੀ ਨਜ਼ਰੇ ਚੜ੍ਹ ਗਈ ਤੇ ਉਸ ਨੂੰ ਉਸਨੇ ਸਟੇਜ ਤੇ ਸੱਦ ਲਿਆ। ਇੱਦਾਂ ਕਦੇ ਨਹੀਂ ਹੁੰਦਾ। ਇਹ ਸਾਰਾ ਕੁਝ ਇੱਕ ਪਲਾਨ ਤਹਿਤ ਕੀਤਾ ਜਾਂਦਾ। ਇਹ ਪੀਆਰ ਟੀਮ ਜਿਹੜੀ ਹੁੰਦੀ ਉਹ ਪਲਾਨ ਕਰਦੀ ਹੈ ਕਿ ਕਿਸ ਨੂੰ ਪ੍ਰੋਗਰਾਮ ਵਿੱਚ ਬੁਲਾਉਣਾ ਹੈ, ਕਿਸ ਨੂੰ ਸਟੇਜ ਤੇ ਸੱਦਣਾ। ਉਸ ਨੂੰ ਪਲਾਨ ਨਾਲ ਉੱਥੇ ਪ੍ਰੋਗਰਾਮ ਤੇ ਬੁਲਾਇਆ ਜਾਂਦਾ, ਫਿਰ ਉਸ ਨੂੰ ਸਟੇਜ ਤੇ ਸੱਦਾ ਦਿੱਤਾ ਜਾਂਦਾ। ਹੋ ਸਕਦਾ ਹਾਨੀਆ ਆਮਿਰ ਨੇ ਆਪਦੀ ਐਂਟਰੀ ਲਈ ਕੁਝ ਫੀਸ ਵੀ ਚਾਰਜ ਕੀਤੀ ਹੋਵੇ ਤੇ ਮੇਰੇ ਮੁਤਾਬਕ ਇਸ ਵਿੱਚ ਕੋਈ ਬੁਰਾਈ ਨਹੀਂ, ਇਹ ਸਾਰਾ ਕੁਝ ਇੱਕ ਪ੍ਰਮੋਸ਼ਨ ਦਾ ਹਿੱਸਾ ਹੁੰਦਾ, ਸਾਰੇ ਕਰਦੇ ਨੇ। ਹੁਣ ਗੱਲ ਕਰਦੇ ਭਗਤਾਂ ਦੀ। Diljit ਨੇ ਜਦੋਂ ਹਾਨੀਆ ਆਮਿਰ ਨੂੰ ਸਟੇਜ ਤੇ ਬੁਲਾਇਆ ਤਾਂ ਭਗਤਾਂ ਦੇ ਜਿਹੜੇ ਟਵੀਟ ਨਾ ਉਹ ਪੜ੍ਹਨ ਵਾਲੇ ਸੀ। ਭਗਤਾਂ ਦੇ ਟਵੀਟ ਪੜ੍ਹ ਕੇ ਲੱਗਦਾ ਸੀ ਕਿ Diljit ਨੇ ਹਾਨੀਆ ਨੂੰ ਸਟੇਜ ਤੇ ਬੁਲਾ ਕੇ ਭਗਤਾਂ ਦੇ ਕਲੇਜੇ ਤੇ ਭਖਦਾ ਹੋਇਆ ਅੰਗਿਆਰਾ ਰੱਖ ਦਿੱਤਾ। ਰੰਗ ਉੱਡੇ ਸੀ ਇਹਨੇ। ਕੋਈ ਕਹਿ ਰਿਹਾ ਸੀ ਕਿ ਇਹ ਰਾਸ਼ਟਰ ਵਿਰੋਧੀ ਹੈ, ਕੋਈ ਕਹਿ ਰਿਹਾ ਸੀ Diljit ਖਾਂਦਾ ਭਾਰਤ ਦਾ ਤੇ ਗੁਣ ਪਾਕਿਸਤਾਨ ਦੇ ਗਾਉਂਦਾ ਹੈ, ਕੋਈ ਇਹਨੂੰ ਖਾਲਿਸਤਾਨ ਦੇ ਉਹਨਾਂ ਨੂੰ ਟੈਗ ਲਾ ਰਿਹਾ ਸੀਗਾ, ਭਾਰਤ ਦਾ ਵਿਰੋਧੀ ਦੱਸਿਆ ਗਿਆ ਉਹਨੂੰ। ਇਸ ਤਰ੍ਹਾਂ ਹੀ ਉਹਨੇ ਇੱਕ ਜਿਹੜਾ ਮੈਨਚੈਸਟਰ ਵਿੱਚ ਸ਼ੋਅ ਕੀਤਾ ਸੀ, ਉੱਥੇ ਇੱਕ ਪਾਕਿਸਤਾਨੀ ਕੁੜੀ ਸੀ ਜਿਹੜੀ Diljit ਦੀ ਫੈਨ ਸੀ, ਉਸ ਨੂੰ ਉਹਨੇ ਸਟੇਜ ਤੇ ਬੁਲਾ ਕੇ ਜੁੱਤੇ ਗਿਫਟ ਕੀਤੇ ਸੀ।
ਉਦੋਂ ਵੀ diljit ਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਕਿ ਇਹ ਤਾਂ ਜੀ ਪ੍ਰੋ ਪਾਕਿਸਤਾਨੀ ਆ। ਬੜਾ ਟਰੋਲ ਕੀਤਾ ਗਿਆ ਬੁਰੇ ਤਰੀਕੇ ਨਾਲ, ਉਹ ਕੁੜੀ ਬੱਚੀ ਬਾਰੇ ਵੀ ਗਲਤ ਬੋਲਿਆ ਗਿਆ। ਇਹ ਕੋਈ ਇੱਕ ਦੋ ਮੌਕੇ ਨਹੀਂ ਸੀ ਜਦੋਂ diljit ਨੇ ਭਗਤਾਂ ਨੂੰ ਜਿਹੜੀ ਤਰਕਾਰੀ ਦਾ ਸਵਾਦ ਚਖਾਇਆ ਹੋਵੇ। ਤੁਸੀਂ ਨੋਟ ਕਰੋ, ਉਸਨੇ ਹਰ ਸਟੇਜ ਤੇ ਇਹਨਾਂ ਦੀ ਖਿੱਲੀ ਉਡਾਈ। ਉਸਨੇ ਇਹੋ ਜਿਹਾ ਕਈ ਵਾਰ ਕੀਤਾ। ਉਹ ਭਾਵੇਂ ਇੰਦੌਰ ਦੀ ਸਟੇਜ ਤੋਂ ਰਾਹਤ ਇੰਦੌਰੀ ਦਾ ਸ਼ੇਅਰ ਪੜ੍ਹਨਾ ਹੋਵੇ ਜਾਂ ਫਿਰ ਜਿਹੜੀ ਲਖਨਊ ਵਾਲਾ ਇੱਕ ਕੰਸਰਟ ਹੋਇਆ ਸੀ, ਉਸ ਤੋਂ ਜਿਹੜਾ ਇੱਕ ਭਗਤਾਂ ਦਾ ਚਹੇਤਾ ਪੱਤਰਕਾਰ ਹੈ ਸੁਧੀਰ ਚੌਧਰੀ, ਜਿਹੜਾ ਪਹਿਲੋਂ ਜੀ ਨਿਊਜ਼ 'ਚ ਕੰਮ ਕਰਦਾ ਹੈ, ਅੱਜ ਕੱਲ੍ਹ ਆਜ ਤੱਕ ਤੇ, ਉਸ ਨੂੰ ਹਜ਼ਾਰਾਂ ਦੇ ਇਕੱਠ ਵਿੱਚ ਸ਼ਰੇਆਮ diljit ਨੇ ਜਿਹੜੀ ਚੁਣੌਤੀ ਦਿੱਤੀ ਸੀ।
मैं एक बात क्लियर करना कुछ नहीं है, मैं सबसे बहुत
diljit ਇੱਥੇ ਹੀ ਚੁੱਪ ਨਹੀਂ ਹੋਇਆ। ਅੱਜ ਜਦੋਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦਾ ਦੇਹਾਂਤ ਹੁੰਦਾ ਪਿਛਲੇ ਦਿਨੀਂ, ਜਿੱਥੇ ਬਾਲੀਵੁੱਡ ਦੇ ਵੱਡੇ ਵੱਡੇ ਦਿੱਗਜਾਂ ਦੇ ਮੂੰਹ ਤੇ ਤਾਲੇ ਲੱਗ ਗਏ ਸੀ ਕਿ ਡਾਕਟਰ ਸਾਹਿਬ ਦੀ ਮੌਤ ਦੇ ਅਫਸੋਸ ਵਿੱਚ ਕਿਸੇ ਦੇ ਮੂੰਹੋਂ ਦੋ ਸ਼ਬਦ ਨਹੀਂ ਨਿਕਲੇ,
आज का हमारा कॉन्सर्ट है ये
ਉੱਥੇ diljit ਨੇ ਆਪਣਾ ਜਿਹੜਾ ਪੂਰਾ ਕੰਸਰਟ ਆ ਉਹ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਡੈਡੀਕੇਟ ਕੀਤਾ, ਜਿਹੜੀ ਬਹੁਤ ਵੱਡੀ ਗੱਲ ਸੀ। ਮੈਨੂੰ ਇਹ ਗੱਲ ਉਹਦੀ ਬਹੁਤ ਵਧੀਆ ਲੱਗੀ ਸੀ। ਸਟੇਜ ਤੋਂ ਖੜ੍ਹ ਕੇ ਬੜੀ ਭਾਵ ਭਿੰਨੀ ਸ਼ਰਧਾਂਜਲੀ ਉਸਨੇ ਡਾਕਟਰ ਸਾਹਿਬ ਨੂੰ ਪੇਸ਼ ਕੀਤੀ ਬੜੇ ਸੋਹਣੇ ਸ਼ਬਦਾਂ ਦੇ ਨਾਲ। ਇਹ ਸਾਰਾ ਕੁਝ ਜਿਹੜਾ ਸੀ ਅੰਧ ਭਗਤਾਂ ਦੇ ਜਜ਼ਬਾਤਾਂ ਨੂੰ ਆਹਤ ਕਰਨ ਵਾਲਾ ਇੱਕ ਵਰਤਾਰਾ ਸੀ। ਕੋਈ diljit ਨੂੰ ਭਾਰਤ ਵਿਰੋਧੀ ਕਹੀ ਜਾਵੇ, ਕੋਈ ਉਸ ਨੂੰ ਖਾਲਿਸਤਾਨੀ ਕਹਿ ਰਿਹਾ ਸੀ, ਕੋਈ ਉਸ ਨੂੰ ਪਾਕਿਸਤਾਨੀ ਕਹਿ ਰਿਹਾ ਸੀ। ਇਹੋ ਕੁਛ ਹੀ ਉਹਦੇ ਨਾਲ ਕਰਦੇ ਰਹੇ ਨੇ ਉਹਨਾਂ ਦਿਨਾਂ 'ਚ। ਹੁਣ ਸਵਾਲ ਇਹ ਕਿ ਸਾਰਾ ਕੁਝ ਇਹ ਲੋਕ ਕਹਿੰਦੇ ਕਿਉਂ ਨੇ, ਕਿਉਂ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ? ਉਹ ਮੈਂ ਤੁਹਾਨੂੰ ਦੱਸਦਾ, ਉਹ ਇਸ ਕਰਕੇ ਕਿ ਇਹ ਸੋ ਕਾਲਡ ਦੇਸ਼ ਭਗਤ ਧੱਕੇ ਨਾਲ ਮੌਜੂਦਾ ਸਰਕਾਰ ਦੇ ਜਿਹੜੇ ਮਤਵੰਨੇ ਪੁੱਤ ਬਣੇ ਬੈਠੇ ਨੇ। ਇਹਨਾਂ ਲੋਕਾਂ ਨੂੰ ਲੱਗਦਾ ਕਿ ਅਸੀਂ ਇੱਦਾਂ ਕਰਾਂਗੇ ਤੇ ਅਸੀਂ ਸਰਕਾਰ ਦੇ ਲਾਗੇ ਜਾਵਾਂਗੇ। ਜੇਕਰ ਕੋਈ ਵੀ ਭਾਜਪਾ ਜਾਂ ਮੋਦੀ ਸਰਕਾਰ ਤੇ ਸਵਾਲ ਕਰਦਾ ਹੈ ਤਾਂ ਅਸੀਂ ਮੋਦੀ ਸਰਕਾਰ ਦੇ ਵਫਾਦਾਰ ਹੋਣ ਦਾ ਜਿਹੜਾ ਸਬੂਤ ਹੈ, ਉਸ ਬੰਦੇ ਨੂੰ ਗਾਲਾਂ ਕੱਢ ਕੇ, ਉਸ ਨੂੰ ਦੇਸ਼ ਵਿਰੋਧੀ ਕਹਿ ਕੇ ਅਸੀਂ ਉਹਨੂੰ ਸਾਬਤ ਕਰਾਂਗੇ ਵੀ ਅਸੀਂ ਤੁਹਾਡੇ ਵਫਾਦਾਰ ਹਾਂ। ਫਿਰ ਅਚਾਨਕ diljit ਦੀ ਪ੍ਰਧਾਨ ਮੰਤਰੀ ਨਾਲ ਜਿਹੜੀ ਮੁਲਾਕਾਤ ਸਾਹਮਣੇ ਆ ਜਾਂਦੀ, ਫਿਰ ਕੀ ਸਿਆਪਾ ਪਿਆ ਤੁਹਾਨੂੰ ਸਾਰਿਆਂ ਨੂੰ ਪਤਾ। ਭਗਤਾਂ ਦਾ ਮਰਨ ਹੋ ਗਿਆ ਵਿਚਾਰਿਆਂ ਦਾ। ਇਹ ਵਿਚਾਰੇ ਸਾਰੇ ਸੋਚਦੇ ਹੋਣੇ ਕਿ ਜਿਸ ਬੰਦੇ ਨੂੰ ਅਸੀਂ ਐਂਟੀ ਨੈਸ਼ਨਲ, ਖਾਲਿਸਤਾਨੀ, ਭਾਰਤ ਵਿਰੋਧੀ ਸਾਬਤ ਕਰਨ ਲਈ ਪਿਛਲੇ 4 ਸਾਲ ਤੋਂ ਲੱਗੇ ਹੋਏ ਹਾਂ, ਦਿਨ ਰਾਤ ਇੱਕ ਕਰਕੇ ਸਾਡਾ ਸਾਰਾ ਜ਼ੋਰ ਲੱਗ ਗਿਆ। ਅਸੀਂ ਤਾਂ ਸੋਚਦੇ ਸੀ ਕਿ ਸਾਡੀ ਇਸ ਮਿਹਨਤ ਤੋਂ ਸਰਕਾਰ ਖੁਸ਼ ਹੋ ਕੇ ਮੋਦੀ ਕਿਸੇ ਦਿਨ ਸਾਨੂੰ ਬੁਲਾ ਕੇ ਚਾਹ ਪਾਣੀ ਪਿਆਏਗਾ ਜਾਂ ਸਾਨੂੰ ਕੋਈ ਇਨਾਮ ਦੇਵੇਗਾ, ਪਰ ਹੋ ਗਿਆ ਸਾਰਾ ਕੁਝ ਉਲਟ। ਮੋਦੀ ਸਾਹਿਬ ਤਾਂ ਉਹ Diljit Dosanjh ਨੂੰ ਬਹਾ ਕੇ ਨਾਲ ਤੇ ਉਸ ਦੀ ਤਾਰੀਫਾਂ ਦੇ ਪੁਲ ਬੰਨ੍ਹਣ ਲੱਗ ਪਏ ਨੇ ਵੀ ਇਹ ਸਾਡੇ ਨਾਲ ਬਣਿਆ ਕੀ। ਇੱਥੇ ਹੀ ਬਸ ਨਹੀਂ, ਫੇਰ ਕੀ ਕੀਤਾ ਜਦ ਪ੍ਰਧਾਨ ਮੰਤਰੀ ਨੇ diljit ਦੀ ਪੋਸਟ ਦੁਬਾਰਾ ਸ਼ੇਅਰ ਕਰਕੇ ਉਸ ਤੇ ਵੀ diljit ਦੀ ਪ੍ਰਸ਼ੰਸਾ ਕੀਤੀ।
ਫਿਰ ਤਾਂ ਇਹ ਹਾਲਤ ਹੋ ਗਈ ਸੀ ਭਗਤਾਂ ਦੀ ਵੀ ਜਿਵੇਂ ਪੋਹ ਦੇ ਮਹੀਨੇ 'ਚ ਕਿਸੇ ਨੇ ਰਜਾਈ ਖਿੱਚ ਕੇ ਨਾ ਤੇ ਠੰਡੇ ਪਾਣੀ ਦੀ ਬਾਲਟੀ ਸੁੱਟ ਦਿੱਤੀ ਹੋਵੇ। ਚੀਕਾਂ ਨਿਕਲ ਗਈਆਂ ਇਹਨਾਂ ਦੀਆਂ। ਵਿਚਾਰੇ ਫਿਰ ਕਮੈਂਟਾਂ ਵਿੱਚ ਮੋਦੀ ਨੂੰ ਕੋਸਣ ਲੱਗ ਪਏ। ਕਹਿੰਦੇ ਜਿਹੜਾ Diljit ਇਹ ਐਂਟੀ ਨੈਸ਼ਨਲ ਹੈ, ਇਸ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਪ੍ਰਧਾਨ ਮੰਤਰੀ ਨੂੰ ਇਹ ਸਮਝਾ ਰਹੇ ਨੇ ਜਿਹੜੇ ਫੇਸਬੁੱਕ ਤੇ ਬੈਠੇ ਹੋਏ ਨੇ। ਇਸ ਦਾ ਸਿੱਟਾ ਇਹੋ ਆ ਤੁਹਾਡੇ ਲਈ ਕਿ ਸਰਕਾਰ ਤੁਹਾਨੂੰ ਸਿਰਫ ਇੱਕ ਟੂਲ ਸਮਝਦੀ ਹੈ। ਇਹ ਧਿਆਨ ਨਾਲ ਸੁਣ ਲਓ, ਜਿੰਨੀ ਮਰਜ਼ੀ ਚਾਪਲੂਸੀ ਕਰ ਲਓ, ਹਾਲਤ ਤੁਹਾਡੀ ਅਖੀਰ ਨੂੰ ਧੋਬੀ ਦੇ ਕੁੱਤੇ ਵਾਲੀ ਹੋਣੀ ਹੈ। ਦੇਸ਼ ਭਗਤ ਹੋਣਾ ਮਾੜੀ ਗੱਲ ਨਹੀਂ, ਪਰ ਕਿਸੇ ਪਾਰਟੀ ਦੇ, ਕਿਸੇ ਸ਼ਖਸੀਅਤ ਦੇ ਭਗਤ ਹੋ ਜਾਣਾ ਉਹ ਦੇਸ਼ ਦੇ ਲਈ ਵੀ ਮਾੜਾ ਤੇ ਤੁਹਾਡੇ ਆਪਣੇ ਲਈ ਵੀ ਮਾੜਾ। ਤੇ ਛੋਟੇ ਮੋਟੇ ਭਗਤਾਂ ਦੀ ਤਾਂ ਗੱਲ ਹੀ ਕੀ ਕਰਨੀ, ਤੁਸੀਂ ਆਪ ਨੋਟ ਕਰ ਲਓ। ਕੰਗਣਾ ਰਣਾਵਤ ਵੱਲ ਵੇਖ ਲਓ, ਉਸਨੇ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਦੀ ਸੇਵਕ ਹੋਣ ਲਈ ਕੀ ਕੁਝ ਨਹੀਂ ਕੀਤਾ। ਉਹ ਭਾਵੇਂ ਐਮਪੀ ਬਣ ਗਈ ਅੱਜ ਭਾਜਪਾ ਦੀ ਟਿਕਟ ਤੇ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਸਨੇ ਵੀ ਇੱਕ ਇੰਟਰਵਿਊ ਵਿੱਚ ਪਿੱਛੇ ਲੱਲਨ ਟੌਪ 'ਚ ਇਹ ਕਿਹਾ ਕਿ ਪ੍ਰਧਾਨ ਮੰਤਰੀ ਮੈਨੂੰ ਮਿਲਣ ਵਾਸਤੇ ਕਹਿੰਦੀ ਟਾਈਮ ਹੀ ਨਹੀਂ ਦਿੰਦੇ, ਮਿਲੇ ਹੀ ਨਹੀਂ ਮੈਨੂੰ ਜਿਉਂ ਮੈਂ ਐਮਪੀ ਬਣੀ ਹਾਂ। ਕਹਿੰਦੀ ਮੇਰੀ ਉਹਨਾਂ ਨਾਲ ਗੱਲ ਹੀ ਨਹੀਂ ਹੋ ਰਹੀ। ਹੁਣ ਕੰਗਣਾ ਦੀ ਹਾਲਤ ਵੇਖ ਲਓ ਤੁਸੀਂ। ਤੇ ਦੂਜੇ ਪਾਸੇ Diljit ਦੀ ਮੁਲਾਕਾਤ ਵੇਖ ਕੇ ਕੰਗਣਾ ਸੋਚਦੀ ਹੋਣੀ ਕਿ ਕੀ ਫਾਇਦਾ ਹੋਇਆ Diljit ਨਾਲ ਇੰਨੇ ਸਾਲ ਆਡੇ ਲਾਏ ਦਾ, ਇੰਨਾ ਮੈਂ ਰੌਲਾ ਪਾਇਆ ਟਵਿੱਟਰ ਤੇ, ਤੇ ਫਾਇਦਾ ਕੀ ਹੋਇਆ? ਹੁਣ ਆਪਾਂ ਦੂਜੀ ਧਿਰ ਦੀ ਗੱਲ ਕਰਦੇ ਹਾਂ। ਪਤਾ ਹੀ ਨਹੀਂ ਲੱਗਦਾ ਕਿ ਇੱਥੇ ਬੰਦਾ ਰਾਤ ਨੂੰ ਸੌਣ ਲੱਗਾ ਕੌਮੀ ਯੋਧਾ ਹੋਵੇ ਤੇ ਜਦੋਂ ਸਵੇਰੇ ਉੱਠੇ ਤਾਂ ਉਹਨੂੰ ਪਤਾ ਲੱਗੇ ਵੀ ਮੈਨੂੰ ਤਾਂ ਕੌਮ ਦਾ ਗੱਦਾਰ ਜਿਹੜਾ ਗਰਦਾਨ ਦਿੱਤਾ ਗਿਆ, ਮੈਨੂੰ ਤਾਂ ਗੱਦਾਰ ਹੋਣ ਦਾ ਸਰਟੀਫਿਕੇਟ ਜਾਰੀ ਹੋ ਚੁੱਕਿਆ ਸੋਸ਼ਲ ਮੀਡੀਆ ਤੇ। ਇੱਦਾਂ ਹੀ ਕਰਦੇ ਹਾਂ। ਜਦੋਂ 2020 ਵਾਲਾ ਕਿਸਾਨ ਮੋਰਚਾ ਲੱਗਾ ਸੀ ਨਾ, 2020 ਚ ਲੱਗਾ ਸੀ, ਤਾਂ ਉਸ ਦੀ ਚਰਚਾ ਜਿਹੜੀ ਅੰਤਰਰਾਸ਼ਟਰੀ ਪੱਧਰ ਤੇ ਸੀ, ਕਿਉਂਕਿ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਕਮੁੱਠ ਸੀ। ਉਸ ਮੋਰਚੇ ਤੇ ਦੁਨੀਆ ਭਰ ਤੋਂ ਸਮਰਥਨ ਮਿਲਿਆ ਸੀ। ਰਿਹਾਨਾ ਵਰਗੀਆਂ ਜਿਹੜੀਆਂ ਦੁਨੀਆ ਤੇ ਵੱਡੀਆਂ ਸੈਲੀਬ੍ਰਿਟੀਜ਼ ਹੈਗੀਆਂ ਨੇ, ਉਹਨਾਂ ਨੇ ਵੀ ਉਸ ਮੋਰਚੇ ਦੇ ਹੱਕ ਵਿੱਚ ਟਵੀਟ ਕੀਤੇ ਸੀ। ਤੇ Diljit ਨੇ ਉਸ ਟਾਈਮ ਬਹੁਤ ਅਪਰੋਚ ਵਾਲਾ ਤੇ ਸ਼ਲਾਘਾਯੋਗ ਕੰਮ ਕੀਤਾ ਸੀ, ਜਿਹਨੂੰ ਆਪਾਂ ਸਲੂਟ ਕਰਦੇ ਹਾਂ। ਉਸਨੇ ਸਗੋਂ ਕਿਸਾਨਾਂ ਦੇ ਹੱਕ ਵਿੱਚ ਬੋਲਿਆ ਹੀ ਨਹੀਂ, ਉਸਨੇ ਮਾਲੀ ਮਦਦ ਵੀ ਜਿਹੜੀ 1 ਕਰੋੜ ਰੁਪਏ ਦੀ ਉਸ ਮੋਰਚੇ ਨੂੰ ਕੀਤੀ ਸੀ। ਹੁਣ ਕੀ ਹੁੰਦਾ ਹੈ, ਹੁਣ ਡੱਲੇਵਾਲ ਸਾਹਿਬ ਫੇਰ ਇੱਕ ਮੋਰਚਾ ਲਾ ਕੇ ਬੈਠੇ ਨੇ, ਜਿਸ ਵਿੱਚ ਉਹ ਆਪ ਮਰਨ ਵਰਤ ਤੇ ਬੈਠੇ ਨੇ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ। ਇਸ ਦੌਰਾਨ Diljit ਦੀ ਮੋਦੀ ਨਾਲ ਮੁਲਾਕਾਤ ਦੀ ਵੀਡੀਓ ਸਾਹਮਣੇ ਆ ਜਾਂਦੀ। ਇੱਧਰੋਂ ਹੁਣ ਇਹਨਾਂ ਦੀਆਂ ਭਾਵਨਾਵਾਂ ਤੜਫ ਉੱਠੀਆਂ। ਆਰਐਸਐਸ ਵਾਲੇ ਕਹਿੰਦੇ ਸੀ ਕਿ Diljit ਖਾਲਿਸਤਾਨੀ ਆ, ਤੇ ਜਿਹੜੇ ਸਾਡੇ ਖਾਲਿਸਤਾਨੀ ਨੇ ਇੱਥੇ ਬਾਹਰ ਬੈਠੇ, ਉਹ ਕਹੀ ਜਾਂਦੇ ਜੀ Diljit ਹੁਣ ਆਰਐਸਐਸ ਦਾ ਬੰਦਾ, ਇਹ ਤਾਂ ਮੋਦੀ ਦਾ ਹੀ ਬੰਦਾ ਸੀ। ਮਤਲਬ ਕਿ ਸੱਚ ਓਨਾ ਚਿਰ ਹੀ ਨਿਰਪੱਖ ਲੱਗਦਾ ਹੈ ਜਿੰਨਾ ਚਿਰ ਸੱਚ ਉਹ ਸਾਡੇ ਵਿਰੋਧੀਆਂ ਵਾਸਤੇ ਹੋਵੇ।
ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੋਵੇ, ਤੇ ਜਦੋਂ ਉਹੀ ਸੱਚ ਸਾਡੇ ਤੇ ਸਵਾਲ ਕਰੇ ਤਾਂ ਅਸੀਂ ਤ੍ਰਭਕ ਜਾਂਦੇ ਹਾਂ, ਅਸੀਂ ਤੜਫ ਉੱਠਦੇ ਹਾਂ। Diljit ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਮਿਲਦਾ ਤਾਂ ਸਾਡੇ ਲਈ ਉਹ ਕੌਮੀ ਯੋਧਾ ਹੈ, ਪਰ ਜੇ ਉਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਦਾ ਹੈ ਤੇ ਸਾਡੇ ਲਈ ਉਹ ਕੌਮ ਦਾ ਗੱਦਾਰ ਬਣ ਜਾਂਦਾ ਹੈ। ਕੋਈ ਮੇਰੀ ਰਾਏ ਜਾਣਨਾ ਚਾਹੇ ਨਾ ਕਿ ਮੈਨੂੰ ਕੋਈ ਪੁੱਛੇ ਕਿ Diljit ਮੇਰੀ ਨਜ਼ਰ ਵਿੱਚ ਕੀ ਹੈ, PargatjitSandhu ਦੀ ਨਜ਼ਰ ਵਿੱਚ Diljit ਕੀ ਹੈ, ਤਾਂ ਮੇਰਾ ਜਵਾਬ ਇਹੋ ਹੈ ਕਿ ਮੇਰੀ ਨਜ਼ਰ ਵਿੱਚ ਉਹ ਪੰਜਾਬੀ ਦਾ ਇੱਕ ਬਹੁਤ ਵੱਡਾ ਕਲਾਕਾਰ ਹੈ ਇਸ ਵੇਲੇ, ਜਿਸ ਨੇ ਮੇਰੀ ਮਾਂ ਬੋਲੀ ਦਾ ਨਾਮ ਪੂਰੀ ਦੁਨੀਆ ਵਿੱਚ ਉੱਚਾ ਕੀਤਾ। ਭਾਵੇਂ ਉਸ ਦਾ ਆਪਣਾ ਨਾਮ ਵੀ ਉੱਚਾ ਹੋਇਆ ਇਸ ਨਾਲ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਇਹ ਉਹ ਡਿਜ਼ਰਵ ਕਰਦਾ ਸੀ, ਉਹ ਕਾਬਲ ਸੀ ਇਸ ਦੇ। ਇਸ ਦੇ ਨਾਲ ਨਾਲ ਉਸਨੇ ਕਿਸਾਨੀ ਮੋਰਚੇ ਦੌਰਾਨ, ਜਿਹੜਾ ਪਹਿਲੋ ਕਿਸਾਨ ਮੋਰਚਾ ਲੱਗਾ ਸੀ, ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਸੀ, ਮਾਲੀ ਮਦਦ ਵੀ ਕੀਤੀ ਸੀ। ਉਸ ਲਈ ਵੀ ਮੈਨੂੰ ਕੀ ਸਾਨੂੰ ਸਭ ਨੂੰ ਉਹਦਾ ਧੰਨਵਾਦੀ ਹੋਣਾ ਚਾਹੀਦਾ ਜਿੰਨਾ ਉਹ ਖੁੱਲ੍ਹ ਕੇ ਬੋਲਿਆ ਸੀ। ਇਸ ਵਾਰ ਜੇ ਉਹ ਚੁੱਪ ਆ, ਜੇ ਉਸਨੇ ਕੋਈ ਨਹੀਂ ਗੱਲ ਕੀਤੀ, ਤਾਂ ਵੀ ਸਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ। Diljit ਨੇ ਕਿਹੜਾ ਕੋਈ ਲਿਖ ਕੇ ਸਾਡੇ ਨਾਲ ਐਗਰੀਮੈਂਟ ਕੀਤਾ ਸੀਗਾ ਵੀ ਤੁਸੀਂ ਹਰ 6 ਮਹੀਨਿਆਂ ਪਿੱਛੋਂ ਧਰਨੇ ਤੇ ਬਹਿ ਜਾਇਆ ਕਰੋਗੇ, ਰੇਲਾਂ ਰੋਕਿਆ ਕਰੋਗੇ, ਰਸਤੇ ਜਾਮ ਕਰਿਆ ਕਰੋਗੇ ਤੇ ਮੈਂ ਤੁਹਾਡੇ ਨਾਲ ਆ ਕੇ ਬੈਠ ਜਾਇਆ ਕਰੂੰਗਾ? ਉਦੋਂ ਇੱਕ ਹਵਾ ਬਣੀ ਸੀ, ਉਹ ਬੋਲਿਆ। ਉਸਨੇ ਕਦੋਂ ਕਿਹਾ ਸੀ ਕਿ ਜੇ ਮੈਨੂੰ ਪ੍ਰਧਾਨ ਮੰਤਰੀ ਕਿਤੇ ਬੁਲਾਵੇਗਾ ਤੇ ਮੈਂ ਮਿਲਣਾ ਹੀ ਨਹੀਂਗਾ ਉਹਨੂੰ? ਤੁਸੀਂ ਲੋਕ ਬੰਦੇ ਦਾ ਉਹ ਹਾਲ ਕਰਦੇ ਹੋ ਵੀ ਅਗਲਾ ਵੀ ਸੋਚਦਾ ਹੋਣਾ ਕਿ ਯਾਰ ਇਹਨਾਂ ਦੇ ਹੱਕ 'ਚ ਆਵਾਜ਼ ਉਠਾ ਕੇ ਇਹਨਾਂ ਨਾਲ ਤੁਰ ਕੇ ਕਿਤੇ ਮੇਰੇ ਤੋਂ ਗਲਤੀ ਤੇ ਨਹੀਂ ਹੋ ਗਈ। ਇਹ ਮੇਰੇ ਨਾਲੋਂ ਤਾਂ ਉਹ ਲੋਕ ਚੰਗੇ ਰਹਿ ਗਏ ਜਿਹੜੇ ਚੁੱਪ ਕਰਕੇ ਬੈਠੇ ਰਹੇ, ਕੁਝ ਨਹੀਂ ਬੋਲੇ। ਮੈਂ ਤਾਂ ਇਹਨਾਂ ਦਾ ਸਾਥ ਦੇ ਕੇ ਕਿਤੇ ਗਲਤੀ ਕਰ ਲਈ ਜੋ ਇਹ ਮੇਰੇ ਮਗਰ ਪੈ ਗਏ ਨੇ। ਬਾਕੀ ਸਮੇਂ ਦੇ ਨਾਲ Diljit ਬਹੁਤ ਸਿਆਣਾ ਹੋ ਗਿਆ। ਮੈਨੂੰ ਨਹੀਂ ਲੱਗਦਾ ਕਿ ਉਸ ਨੂੰ ਤੁਹਾਡੇ ਇਹੋ ਜਿਹੇ ਜਿਹੜੇ ਇਲਜ਼ਾਮ ਉਹਨੂੰ ਬੋਦਰ ਕਰਦੇ ਹੋਣਗੇ ਤੇ ਮੇਰੇ ਖਿਆਲ ਨਾਲ ਕਰਨੇ ਵੀ ਨਹੀਂ ਚਾਹੀਦੇ। ਉਹ ਅੱਗੇ ਨਾਲੋਂ ਬੜਾ ਮੈਚਿਓਰ ਹੋ ਗਿਆ। ਉਹਨੇ ਜਿਹੜੀ ਗੱਲ ਕਰਨੀ ਹੋਵੇ ਕਰ ਦਿੰਦਾ, ਇਹ ਉਸ ਦੀ ਖਾਸੀਅਤ ਹੈ, ਬਿਨਾਂ ਪਰਵਾਹ ਕੀਤੇ ਵੀ ਇਹਦਾ ਵਿਰੋਧ ਹੋਊਗਾ ਜਾਂ ਮੇਰੇ ਤੋਂ ਲੋਕ ਖੁਸ਼ ਹੋਣਗੇ। 4-5 ਸਾਲ ਤੋਂ ਪਿੱਛੇ ਗੁਰਦਾਸ ਮਾਨ ਦੇ ਜਿਸ ਤਰ੍ਹਾਂ ਲੋਕੀ ਦੁਆਲੇ ਹੋਏ ਨੇ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ, ਪਰ ਮੈਂ Diljit ਨੂੰ ਵੇਖਿਆ, ਉਸ ਦੇ ਸਾਹਮਣੇ ਜਦੋਂ ਵੀ ਗੁਰਦਾਸ ਮਾਨ ਦਾ ਨਾਂ ਲਿਆ ਜਾਂਦਾ, ਉਹਦੇ ਬਾਰੇ ਪੁੱਛਿਆ ਜਾਂਦਾ ਤਾਂ ਉਹ ਵੱਜ ਕੇ ਕਹਿੰਦਾ। ਔਰ ਉਸਨੇ ਪਿੱਛੇ ਉਹਦੇ ਨਾਲ ਇੱਕ ਗੀਤ ਵੀ ਕੀਤਾ, ਪਿੱਛੇ ਫਿਲਮ ਆਈ ਹੈ ਜੱਟ ਐਂਡ ਜੂਲੀਅਟ 3, ਜਿਸ ਦੇ ਵਿੱਚ ਉਸਨੇ ਇੱਕ ਡਾਇਲੋਗ ਬੋਲਿਆ, ਭਾਵੇਂ ਉਹ ਡਾਇਲੋਗ ਫਿਲਮ ਦਾ ਹੀ ਹੈ, ਪਰ ਉਸਨੇ ਕਿਹਾ ਕਿ ਜਿਸ ਬੰਦੇ ਨੇ ਸਾਰੀ ਜ਼ਿੰਦਗੀ ਪੰਜਾਬੀ ਮਾਂ ਬੋਲੀ ਨੂੰ ਦੇ ਦਿੱਤੀ, ਜਿਸ ਨੇ ਗਾਣੇ ਪੰਜਾਬੀ ਮਾਂ ਬੋਲੀ ਦੇ ਗਾਏ, ਉਸ ਤੋਂ ਹੀ ਪੰਜਾਬੀ ਹੋਣ ਦਾ ਸਬੂਤ ਮੰਗਣ ਦੇ। ਇਹ ਡਾਇਲੋਗ ਉਹਨੇ ਮਾਨ ਸਾਹਿਬ ਲਈ ਬੋਲਿਆ ਸੀ। ਉਹ Diljit ਨੇ ਜੋ ਕਹਿਣਾ ਕਹਿ ਦੇਣਾ ਯਾਰ, ਉਹਨੂੰ ਪਤਾ ਸੀਗਾ ਵੀ ਮੇਰੀ ਮੋਦੀ ਨਾਲ ਜਿੱਦਣ ਮੁਲਾਕਾਤ ਹੋਈ ਜਿਹੜੀ ਇਹ, ਉਹ ਜਿੱਦਣ ਇਹਦਾ ਵੀਡੀਓ ਸਾਹਮਣੇ ਆਇਆ ਤੇ ਮੇਰੇ ਖਿਲਾਫ ਕੁਝ ਲੋਕ ਰੌਲਾ ਪਾਉਣਗੇ, ਪਰ ਮੇਰੇ ਖਿਆਲ ਨਾਲ ਉਹ ਬੇਪਰਵਾਹ ਹੈ, ਉਹ ਪੱਕ ਚੁੱਕਿਆ ਇਹਨਾਂ ਚੀਜ਼ਾਂ ਤੋਂ, ਬਹੁਤ ਅੱਗੇ ਲੰਘ ਚੁੱਕਿਆ ਤੇ ਉਹਨੂੰ ਪਰਵਾਹ ਕਰਨੀ ਵੀ ਨਹੀਂ ਚਾਹੀਦੀ। ਮੇਰੀ ਵੀ ਇਹੋ ਸਲਾਹ ਵੀ ਉਹਨੂੰ ਪਰਵਾਹ ਕਰਨੀ ਵੀ ਨਹੀਂ ਚਾਹੀਦੀ ਤੇ ਸਾਨੂੰ ਲੋਕਾਂ ਨੂੰ ਵੀ ਸਿਆਣਾ ਹੋਣਾ ਚਾਹੀਦਾ।
Diljit ਇਕੱਲਾ ਸਿੱਖਾਂ ਦਾ ਜਾਂ ਪੰਜਾਬ ਦਾ ਕਲਾਕਾਰ ਨਹੀਂ ਰਿਹਾ, ਪੂਰੇ ਭਾਰਤ 'ਚ ਉਹਨੇ ਕੰਸਰਟ ਕੀਤੇ। ਹਰ ਕੰਸਰਟ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਲੋਕ ਉਮੜੇ ਨੇ, ਉਹਦੀਆਂ ਟਿਕਟਾਂ ਵਿਕੀਆਂ ਨੇ, ਲੋਕਾਂ ਨੂੰ ਵੇਖਿਆ, ਉਹਨੂੰ ਪੂਰੇ ਭਾਰਤ 'ਚੋਂ ਹਰ ਸੂਬੇ 'ਚ ਉਹਨੂੰ ਪਿਆਰ ਮਿਲਿਆ। ਉਹ ਹਰ ਗੱਲ ਸੋਚ ਕੇ ਕਰਦਾ, ਉਹ ਸਲਾਹ ਕਰਕੇ ਕਰਦਾ। ਉਹ ਇਹੋ ਜਿਹਾ ਬਿਆਨ, ਇਹੋ ਜਿਹੀ ਗੱਲ ਨਹੀਂ ਕਰੂਗਾ ਵੀ ਜਿੱਥੇ ਉਹਨੂੰ ਇੱਕ ਪਾਸਿਓਂ ਡੈਮੇਜ ਹੋਵੇ। ਸੱਚ ਦੇ ਨਾਲ ਉਹ ਖੜਿਆ ਸੀ, ਤੁਹਾਡਾ ਉਹਨੇ ਸਾਥ ਦਿੱਤਾ, ਸਾਨੂੰ ਉਹਦੇ ਲਈ ਉਹਦਾ ਧੰਨਵਾਦ ਕਰਨਾ ਚਾਹੀਦਾ। ਜਿੱਥੇ ਜਿੱਥੇ ਉਹ ਸਾਡੇ ਲਈ ਬੋਲਿਆ, ਅੱਜ ਜੇ ਉਹ ਨਹੀਂ ਬੋਲਿਆ ਤਾਂ ਉਹਨੇ ਤੁਹਾਡਾ ਵਿਰੋਧ ਵੀ ਨਹੀਂ ਕੀਤਾ। ਤੁਹਾਨੂੰ ਇਹ ਗੱਲ ਨੋਟ ਕਰਨੀ ਚਾਹੀਦੀ। ਤੇ ਪ੍ਰਧਾਨ ਮੰਤਰੀ ਨੂੰ ਮਿਲਣਾ ਗੁਨਾਹ ਨਹੀਂ, ਤੁਸੀਂ ਕਿਸਾਨ ਵੀ ਤੇ ਜਾ ਕੇ ਮੁਲਾਕਾਤਾਂ ਕਰਦੇ ਰਹੇ ਨਾ। ਤੇ Diljit ਇੱਕ ਕਲਾਕਾਰ ਨੂੰ ਕਲਾਕਾਰ ਰਹਿਣ ਦਿਓ। ਉਸਨੇ ਪੰਜਾਬ ਦਾ ਨਾਂ ਉੱਚਾ ਕੀਤਾ, ਪੰਜਾਬੀ ਦਾ ਨਾਂ ਉੱਚਾ, ਸਾਨੂੰ ਇਸ ਲਈ ਉਹਦਾ ਐਪਰੀਸ਼ੀਏਟ ਕਰਨਾ ਚਾਹੀਦਾ, ਉਹਦਾ ਧੰਨਵਾਦ ਕਰਨਾ ਚਾਹੀਦਾ। ਤੋ ਅੱਜ ਲਈ ਸਿਰਫ ਇੰਨਾ ਹੀ, ਫਿਰ ਮਿਲਾਂਗੇ ਆਪਾਂ ਕਿਸੇ ਅਗਲੇ ਵੀਡੀਓ 'ਚ।